ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ ਬਾਗ ਦੇਖਦੇ ਹੋ, ਕਿਸ ਤਰ੍ਹਾਂ ਦੇ ਦੇਖਦੇ ਹੋ, ਫਸਲ ਕਿਵੇਂ ਹੈਗੀ?
ਕਿੰਨੂ ਦੀ ਐਤਕੀ ਫਸਲ ਬਹੁਤ ਵਧੀਆ ਜੀ। 4.5 ਏਕੜ ਬਾਗ ਹੈ ਜੀ ਕਿੰਨੂ ਦਾ ਤੇ 13 ਲੱਖ ਰੁਪਏ ਦਾ ਠੇਕੇ ਤੇ ਲਾਤਾ ਜੀ। ਹਾਂ, ਬਹੁਤ ਵਧੀਆ ਫਸਲ ਹੈ ਜੀ, ਰੇਟ ਵੀ ਬਹੁਤ ਆ। ਬਾਜ਼ਾਰ 'ਚ 30-32 ਰੁਪਏ ਰੇਟ ਬੋਲੀ ਤੇ ਲੱਗੀ ਜਾਂਦਾ।
ਕਿੰਨਾ ਕੁ ਉਮੀਦ ਕਿੰਨੀ ਕੁ ਲੱਗਦੀ ਹੈ ਇਸ ਵਾਰ? ਕਿੰਨਾ ਕੁ ਇੱਕ ਬਾਗ, ਇੱਕ ਕਿੱਲੇ ਚੋਂ ਕਿੰਨਾ ਕੁ ਉਮੀਦ ਲੱਗਦਾ ਤੁਹਾਨੂੰ ਵੀ ਇਹ ਕਿੰਨੂ ਨਿਕਲ ਜੂਗਾ ਇਸ ਵਾਰ ਤੇ ਹਜੇ ਹੋਰ ਪੱਕੀ ਜਾਂਦਾ ਹੈਗਾ ਜੀ?
2, 2.25 ਲੱਖ ਤੱਕ ਤਾਂ ਜਾਣਾ ਚਾਹੀਦਾ।
ਕਿਸਾਨ ਕਹਿੰਦੇ ਫਸਲ ਤਾਂ ਉਗਾ ਲੈਂਦਾ ਹੈਗਾ, ਪਰ ਉਹਨੂੰ ਵੇਚਣ 'ਚ ਬਹੁਤ ਮੁਸ਼ਕਲ ਆਉਂਦੀ ਹੈ। ਪਹਿਲਾਂ ਫਸਲ ਉਗਾਉਣ 'ਚ ਮੁਸ਼ਕਲ ਆਉਂਦੀ ਹੈ, ਬੀਜਾਂ 'ਚ ਮੁਸ਼ਕਲ ਆਉਂਦੀ ਹੈ, ਸਹੀ ਬੀਜ ਨਹੀਂ ਮਿਲਦੇ, ਸਹੀ ਰੇਹਾਂ ਸਪਰੇਹਾਂ ਨਹੀਂ ਮਿਲਦੀਆਂ ਤੇ ਉਹਦੇ ਕਰਕੇ ਕਿਸਾਨ ਪਛੜ ਜਾਂਦਾ ਕਿਤੇ।
ਆ ਸਾਡਾ ਬਠਿੰਡੇ ਜ਼ਿਲ੍ਹੇ 'ਚ ਪਹਿਲਾਂ ਸਬਸਿਡੀ ਦੇ ਸੰਦ ਆਉਂਦੇ ਸੀ, ਮਸ਼ੀਨਾਂ ਆਉਂਦੀਆਂ ਸੀ। ਐਤਕੀ bathinda ਜ਼ਿਲ੍ਹਾ ਬੰਦ ਆ, ਦੂਜੇ ਜ਼ਿਲ੍ਹਿਆਂ 'ਚ ਮਿਲੀ ਜਾਂਦੀ ਹੈ ਸਬਸਿਡੀ, ਸਾਡੇ ਜ਼ਿਲ੍ਹਿਆਂ 'ਚ ਬੰਦ ਹੈ।
ਮਾਲਵੇ ਅੰਦਰ ਵੱਡੀ ਤਾਦਾਦ ਵਿੱਚ ਕਿਸਾਨ ਨੇ ਜਿਹੜੇ ਬਾਗਬਾਨੀ ਕਰਦੇ ਸਨ। ਇੱਥੇ ਅੰਗੂਰਾਂ ਦੇ ਬਾਗ, ਅਮਰੂਦ ਦੇ ਬਾਗ ਤੇ ਕਾਫੀ ਜ਼ਿਆਦਾ ਬਾਗ ਨੇ ਜਿਹੜੇ ਇੱਥੇ ਕਿਸਾਨਾਂ ਵੱਲੋਂ ਪਿਛਲੇ ਸਮੇਂ ਵਿੱਚ ਲਾਏ ਸਨ। ਪਰ ਪਿਛਲੇ ਸਮਿਆਂ 'ਚ ਗੱਲ ਕਰੀਏ ਤਾਂ ਮੌਸਮ ਅਨੁਕੂਲ ਨਾ ਹੋਣ ਕਰਕੇ ਤੇ ਸਰਕਾਰਾਂ ਵੱਲੋਂ ਕਿਸਾਨਾਂ ਦੀ ਬਾਂਹ ਨਾ ਫੜਨ ਕਾਰਨ ਬਹੁਤ ਸਾਰੇ ਬਾਗ ਆ ਜਿਹੜੇ ਪੱਟੇ ਗਏ ਨੇ। ਪਰ ਹੁਣ ਕਿੰਨੂਆਂ ਦੇ ਬਾਗ ਨੇ ਜਿਹੜੇ ਇਸ ਇਲਾਕੇ ਵਿੱਚ ਵੱਡੀ ਤਾਦਾਦ 'ਚ ਨੇ। ਖਾਸ ਕਰ bathinda ਜ਼ਿਲ੍ਹੇ ਦੀ ਗੱਲ ਕਰੀਏ ਤਾਂ bathinda ਜ਼ਿਲ੍ਹੇ ਦੇ ਮੌੜ ਮੰਡੀ ਇਲਾਕੇ ਵਿੱਚ ਪਿੰਡ ਬੁਰਜ, ਮਾਨਸਾ, ਇਹਨਾਂ ਪਿੰਡਾਂ 'ਚ ਵੱਡੀ ਤਾਦਾਦ ਵਿੱਚ ਅੱਜ ਵੀ ਕਿੰਨੂ ਦੇ ਬਾਗ ਨੇ ਜਿਹੜੇ ਮੌਜੂਦ ਨੇ। ਅਸੀਂ ਕਿੰਨੂਆਂ ਦੇ ਬਾਗ 'ਚ ਮੌਜੂਦ ਹਾਂ। ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਇਸ ਵਾਰ ਆ ਜਿਹੜਾ ਕਿੰਨੂ ਦੀ ਫਸਲ ਹੈ ਚੰਗੀ ਹੋਈ ਹੈ, ਜਿਸ ਕਰਕੇ ਕਿੰਨੂ ਉਤਪਾਦਕ ਕਾਫੀ ਖੁਸ਼ ਨੇ ਕਿ ਉਹਨਾਂ ਨੂੰ ਇਸ ਵਾਰ ਚੰਗਾ ਮੁਨਾਫਾ ਹੋਣ ਦੀ ਉਮੀਦ ਹੈ। ਪਿਛਲੇ ਸਮਿਆਂ 'ਚ ਬਾਰਿਸ਼ਾਂ ਕਰਕੇ ਕਾਫੀ ਫਸਲ ਵੀ ਖਰਾਬ ਹੋਈ, ਘਾਟੇ ਵੀ ਝੱਲਣੇ ਪਏ, ਪਰ ਇਸ ਵਾਰ ਆ ਜਿਹੜਾ ਮੌਸਮ ਅਨੁਕੂਲ ਦੱਸਿਆ ਜਾ ਰਿਹਾ ਤੇ ਜਿਸ ਕਰਕੇ ਬਾਗਬਾਨਾਂ ਨੂੰ ਉਮੀਦ ਹੈ ਕਿ ਉਹਨਾਂ ਨੂੰ ਚੰਗਾ ਮੁਨਾਫਾ ਜਿਹੜਾ ਇਸ ਵਾਰ ਕਿੰਨੂਆਂ ਦੀ ਫਸਲ 'ਚੋਂ ਹੋਵੇਗਾ। ਪੂਰੀ ਗੱਲਬਾਤ ਕਰਦੇ ਹਾਂ ਕਿ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਆਉਂਦੀਆਂ ਨੇ, ਸਰਕਾਰਾਂ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਸਭ ਤੋਂ ਪਹਿਲਾਂ ਇਸ ਵਾਰ ਕਿਵੇਂ ਆ ਮੌਸਮ, ਕਿਵੇਂ ਦੇਖਦੇ ਹੋ ਤੇ ਬਾਗ ਬੜਾ ਭਰਿਆ ਹੋਇਆ ਦੇਖ ਕੇ ਗਦਗਦ ਹੁੰਦਾ ਕਿਸਾਨ?
ਓਕੇ, ਬਾਰਸਾਂ ਪੈਣਾ ਕਰਕੇ ਜੀ ਬੋਰਾਂ ਦੇ ਪਾਣੀ ਘੱਟ ਲੱਗੇ ਆ। ਫਸਲ ਵਧੀਆ ਗਈ, ਮਾਰਕੀਟ ਵੀ ਵਧੀਆ ਹੋ ਰਹੀ ਆ। ਬਸ ਐ ਵੀ ਫਲ ਵੀ ਬਹੁਤ ਵਧੀਆ ਗਾ, ਸਾਈਜ਼ ਵੀ ਵਧੀਆ।
ਕਦੋਂ ਤੱਕ ਪੂਰਾ ਪੱਕ ਜੂਗਾ? ਹੁਣ ਵੀ ਕਾਫੀ ਪੱਕਿਆ, ਤੜਾਈ ਸ਼ੁਰੂ ਕਰ ਦਿੱਤੀ ਹੋਊਗੀ।
ਹਾਂ, ਰੰਗ ਰੰਗ ਵਾਲਾ ਕਰਾਂ ਕੱਢਤਾ ਇਹਦੇ ਚੋਂ। ਬਸ ਇਹ ਲੋਹੜੀ ਤੱਕ ਪੂਰਾ ਵਧੀਆ ਪੱਕ ਜੂਗਾ।
ਕਿੰਨਾ ਕੁ ਉਮੀਦ ਕਿੰਨੀ ਕੁ ਲੱਗਦੀ ਹੈ ਇਸ ਵਾਰ? ਕਿੰਨਾ ਕੁ ਇੱਕ ਬਾਗ, ਇੱਕ ਕਿੱਲੇ ਚੋਂ ਕਿੰਨਾ ਕੁ ਉਮੀਦ ਲੱਗਦਾ ਤੁਹਾਨੂੰ ਵੀ ਇਹ ਕਿੰਨੂ ਨਿਕਲ ਜੂਗਾ ਇਸ ਵਾਰ ਤੇ ਹਜੇ ਹੋਰ ਪੱਕੀ ਜਾਂਦਾ ਹੈਗਾ ਜੀ?
2, 2.25 ਲੱਖ ਤੱਕ ਤਾਂ ਜਾਣਾ ਚਾਹੀਦਾ ਜੀ।
ਮਾਰਕੀਟਿੰਗ ਕਿੱਥੇ ਕਰਕੇ ਆਉਣੇ ਫਿਰ? ਮਾਰਕੀਟਿੰਗ ਦੀ ਕਿਸ ਤਰ੍ਹਾਂ ਰਹਿੰਦੀ ਹੈ ਤੁਹਾਨੂੰ?
ਮਾਰਕੀਟ ਦੀ ਦਿੱਕਤ ਪੈਂਦੀ ਆ, ਸਾਨੂੰ ਦੂਰ ਜਾਣਾ ਪੈਂਦਾ ਹੈ। ਜੇ ਕੋਈ ਐਂ ਜੂਸ ਵਾਲੀਆਂ ਫੈਕਟਰੀਆਂ ਜਾਂ ਕੋਈ ਸ਼ਰਾਬ ਵਾਲੀ ਫੈਕਟਰੀ ਸਾਡੇ ਨੇੜੇ ਲੱਗ ਜੇ, ਇੱਥੇ ਕਿੰਨੂ ਦੀ ਖਪਤ ਨੇੜੇ ਹੋਣ ਲੱਗ ਜੇ ਤਾਂ ਸਾਨੂੰ ਸੌਖਾ ਹੋ ਜਾਏ। ਹੁਣ ਸਾਨੂੰ ਪਟਿਆਲੇ ਜਾਂ ਚੰਡੀਗੜ੍ਹ ਜਾਣਾ ਪੈਂਦਾ ਹੈਗਾ।
ਕਾਫੀ ਮਹਿੰਗੀ ਪੈ ਜਾਂਦੀ ਆ।
ਕਿਸਾਨ ਕਹਿੰਦੇ ਫਸਲ ਤਾਂ ਉਗਾ ਲੈਂਦਾ ਗਾ, ਪਰ ਉਹਨੂੰ ਵੇਚਣ 'ਚ ਬਹੁਤ ਮੁਸ਼ਕਲ ਆਉਂਦੀ ਹੈ। ਪਹਿਲਾਂ ਫਸਲ ਉਗਾਉਣ 'ਚ ਮੁਸ਼ਕਲ ਆਉਂਦੀ ਹੈ, ਬੀਜਾਂ 'ਚ ਮੁਸ਼ਕਲ ਆਉਂਦੀ ਹੈ, ਸਹੀ ਬੀਜ ਨਹੀਂ ਮਿਲਦੇ, ਸਹੀ ਰੇਹਾਂ ਸਪਰੇਹਾਂ ਨਹੀਂ ਮਿਲਦੀਆਂ, ਤੇ ਉਹਦੇ ਕਰਕੇ ਕਿਸਾਨ ਪਛੜ ਜਾਂਦਾ ਕਿਤੇ ਨਾ ਕਿਤੇ।
ਬਸ ਇਸੇ ਕਾਰਨ ਹੀ ਆ ਜੀ, ਨਾ ਕੋਈ ਦੱਸਣ ਆਉਂਦਾ ਗਾ। ਪਹਿਲਾਂ ਮਹਿਕਮੇ ਵਾਲੇ ਆ ਜਾਂਦੇ ਸੀ, ਬਾਗਬਾਨੀ ਵਾਲੇ ਦੱਸ ਕੇ ਜਾਂਦੇ ਸੀਗੇ, ਰੇਹ ਸਪਰੇ ਵੀ ਮਿਲਦੀ ਸੀਗੀ, ਗ੍ਰੇਟ ਗਰੂਟ ਵੀ ਮਿਲ ਜਾਂਦੇ ਸੀ। ਹੁਣ ਕੁਛ ਨਹੀਂ ਦਿੰਦੇ ਜੀ, ਨਾ ਕੋਈ ਦੱਸਣ ਆਉਂਦਾ ਗਾ। ਜਿਹੜਾ ਕੋਈ ਮਾੜਾ ਮੋਟਾ ਜਾਣਦਾ ਉਹ ਕਰਦਾ ਕਰ ਲੈਂਦਾ ਗਾ, ਨਹੀਂ ਬਹੁਤ ਵਿੱਚ ਪੱਟੀ ਜਾਂਦੇ ਹੈਗੇ।
ਸਰਕਾਰ ਕਹਿੰਦੀ ਹੈ ਰਵਾਇਤੀ ਫਸਲਾਂ ਛੱਡੋ, ਬਾਗਬਾਨੀ ਕਰ ਲਓ, ਸਬਜ਼ੀਆਂ ਬੀਜ ਲਓ। ਸਰਕਾਰ ਤਾਂ ਬਹੁਤ ਉਤਸ਼ਾਹਤ ਕਰਦੀ ਹੈ, ਕੁਛ ਕਰਦੀ ਨਹੀਂ ਸਰਕਾਰ।
ਸਾਡੇ ਦੋਨੇ ਪਿੰਡਾਂ 'ਚ ਸਾਰਾ ਕੁਝ ਹੀ ਜ਼ਿਆਦਾ ਹੈ ਜੀ, ਨਾ ਸਬਜ਼ੀ ਜ਼ਿਆਦਾ ਆ ਨਾ ਬਾਗ ਜ਼ਿਆਦਾ ਆ। ਸਰਕਾਰ ਸਾਨੂੰ ਕੁਛ ਨਹੀਂ ਦੇ ਰਹੀ, ਨਾ ਕੋਈ ਸਬਜ਼ੀ ਤੇ ਦਿੰਦੀ ਆ। ਹੁਣ ਸਬਜ਼ੀਆਂ ਦੇ ਜਾਲ ਪੈਂਦੇ ਆ, ਅੱਗੇ ਅੰਗੂਰਾਂ ਦੇ ਜਾਲ ਸੀਗੇ ਜਿਹੜੇ, ਉਹਨਾਂ ਤੇ ਸਬਸਿਡੀ ਮਿਲ ਜਾਂਦੀ ਸੀ। ਹੁਣ ਸਬਜ਼ੀਆਂ ਦੇ ਜਾਲ ਪਾਉਂਦੇ ਆ, ਉਹਨਾਂ ਤੇ ਵੀ ਖਰਚਾ ਆਪ ਕਰਨਾ ਪੈਂਦਾ। ਕੋਈ ਸਬਸਿਡੀ ਨਹੀਂ ਦਿੰਦੇ, ਕੋਈ ਕਿਰਾਂ ਬੰਦੇ ਦੀ ਮਦਦ ਕਰ ਦੇਣ, ਮਗਰੋਂ ਭਰਾ ਲੈਣ ਲਾਉਣ ਦੇ ਹਿਸਾਬ ਨਾਲ।
ਬਿਲਕੁਲ। ਇਸ ਵਾਰ ਕਿੰਨੂ ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ ਬਾਗ ਦੇਖਦੇ ਹੋ, ਕਿਸ ਤਰ੍ਹਾਂ ਦੀ ਦੇਖਦੇ ਹੋ, ਫਸਲ ਕਿਵੇਂ ਹੈਗੀ?
ਕਿੰਨੂ ਦੀ ਐਤਕੀ ਫਸਲ ਬਹੁਤ ਵਧੀਆ ਜੀ। 4.5 ਏਕੜ ਬਾਗ ਹੈ ਜੀ ਕਿੰਨੂ ਦਾ, ਤੇ 13 ਲੱਖ ਰੁਪਏ ਦਾ ਠੇਕੇ ਤੇ ਲਾਤਾ ਜੀ ਅਸੀਂ। ਹਾਂ, ਬਹੁਤ ਵਧੀਆ ਫਸਲ ਹੈ ਜੀ, ਰੇਟ ਵੀ ਬਹੁਤ ਆ। ਬਾਜ਼ਾਰ 'ਚ 30-32 ਰੁਪਏ ਰੇਟ ਬੋਲੀ ਤੇ ਲੱਗੀ ਜਾਂਦਾ।
ਜਿਵੇਂ ਆਉਣ ਵਾਲੇ ਦਿਨਾਂ 'ਚ ਠੰਡ ਵਧਣੀ ਹੈਗੀ ਹੈ, ਉਹਦਾ ਕਿੰਨਾ ਕੁ ਫਾਇਦਾ ਹੋਣਾ?
ਠੰਡ ਦਾ ਬਹੁਤ ਫਾਇਦਾ ਜੀ, ਰੰਗ ਬਣ ਜਾਂਦਾ ਕਿੰਨੂ ਦਾ। ਗੱਲ ਕਰ ਮੀਂਹ ਨਾ ਆਵੇ, ਮੀਂਹ ਨਾਲ ਥੋੜਾ ਜਿਹਾ ਨੁਕਸਾਨ ਹੋ ਜਾਂਦਾ। ਹਾਂ।
ਤੇ ਮਾਰਕੀਟਿੰਗ ਦੀ ਗੱਲ ਕਰੀਏ ਤਾਂ ਮਾਰਕੀਟਿੰਗ ਕਿਵੇਂ ਰਹਿੰਦੀ ਹੈਗੀ ਹੈ? ਕਿੱਥੇ ਕਿੱਥੇ ਜਾਂਦੇ ਹੋ ਫਿਰ ਲੈ ਕੇ ਕਿੰਨੂ? ਮੁਸ਼ਕਲ ਕਿਸ ਤਰ੍ਹਾਂ ਦੀ ਆਉਂਦੀ ਹੈ?
ਮੁਸ਼ਕਲਾਂ ਬਹੁਤ ਹੈ ਜੀ, ਕਿਉਂਕਿ ਜੇ ਸਰਕਾਰ ਵੱਲੋਂ ਕੁਛ ਨਾ ਕੁਛ ਟਰਾਂਸਪੋਰਟ ਦਾ ਕਰਨ ਜੀ, ਕੋਈ ਸਹਾਇਤਾ ਕਰਨ। ਹੁਣ ਪਟਿਆਲੇ, ਰਾਜਪੁਰੇ, ਸਮਰਾਲੇ, ਲੁਧਿਆਣੇ ਤੱਕ ਵੇਚਦੇ ਆ ਕਿੰਨੂ, ਤੇ ਥੋੜਾ ਦਿੱਕਤ ਬਹੁਤ ਹੈ। ਹਾਂਜੀ। ਕੋਈ ਸਬਸਿਡੀ ਸਰਕਾਰ ਦੇਵੇ। ਪਿਛਲੇ ਸਾਲਾਂ 'ਚ ਐਲੀਅਟ ਦਵਾਈ ਆਉਂਦੀ ਹੁੰਦੀ, ਰੈਡੋਮਿਲ ਆਉਂਦੀ, ਮਹਿੰਗੀਆਂ ਮਹਿੰਗੀਆਂ ਦਵਾਈਆਂ ਸਰਕਾਰਾਂ ਸਬਸਿਡੀ ਤੇ ਦੇ ਦਿੰਦੀਆਂ ਸੀ ਤੇਲੇ ਵਾਲੀਆਂ, ਤੇ ਹੁਣ ਦਵਾਈਆਂ ਵੀ ਬੰਦ ਕਰਨੀਆਂ ਪਈਆਂ ਆ। ਸਾਡਾ ਬਠਿੰਡੇ ਜ਼ਿਲ੍ਹੇ 'ਚ ਪਹਿਲਾਂ ਸਬਸਿਡੀ ਤੇ ਸੰਦ ਆਉਂਦੇ ਸੀ, ਮਸ਼ੀਨਾਂ ਆਉਂਦੀਆਂ ਸੀ। ਐਤਕੀ bathinda ਜ਼ਿਲ੍ਹਾ ਬੰਦ ਆ, ਦੂਜੇ ਜ਼ਿਲ੍ਹਿਆਂ 'ਚ ਮਿਲੀ ਜਾਂਦੀ ਹੈ ਸਬਸਿਡੀ, ਸਾਡੇ ਜ਼ਿਲ੍ਹਿਆਂ 'ਚ ਬੰਦ ਹੈ ਬਠਿੰਡੇ 'ਚ।
ਸਰਕਾਰਾਂ ਤਾਂ ਕਹਿੰਦੀਆਂ ਵੀ ਤੁਸੀਂ ਰਵਾਇਤੀ ਫਸਲਾਂ ਛੱਡ ਦਿਓ, ਕਣਕ ਛੱਡ ਦਿਓ, ਝੋਨਾ ਛੱਡ ਦਿਓ, ਬਾਗ ਲਾਓ ਜਾਂ ਹੋਰ ਫਸਲਾਂ ਬੀਜੋ, ਫਿਰ ਕੋਈ ਮਦਦ ਨਹੀਂ ਕਰ ਰਹੀ, ਸਿਰਫ ਬਿਆਨਬਾਜ਼ੀ ਹੈ ਇਕੱਲੀ?
ਨਾ ਨਾ, ਸਰਕਾਰਾਂ ਮਦਦ ਵੀ ਕਰਨ ਜੀ। ਹੁਣ ਸਾਡੇ ਤਾਂ ਦੋਨੇ ਪਿੰਡ ਹੈਗੇ, ਬੁਰਜ ਤੇ ਮਾਨਸਾ, ਰਵਾਇਤੀ ਫਸਲਾਂ ਬਦਲੀ ਜਾਂਦੇ ਆ, ਬਾਗਬਾਨੀ ਦਾ ਸਾਰਾ ਪਿੰਡ, ਸਾਰਾ ਪਿੰਡ ਸਬਜ਼ੀ ਲਾਉਂਦਾ, ਪਰ ਸਹੂਲਤ ਨਹੀਂ ਹੈਗੀ ਜਿਵੇਂ ਸਰਕਾਰ ਕਹਿੰਦੀ ਹੈਗੀ ਉਨੀ। ਹੁਣ ਕੱਲਾ ਬੂਟਿਆਂ ਤੇ ਕਿੰਨੂ ਦੇ ਛੋਟਾ ਬਾਗ ਲਾਉਣ ਵਾਸਤੇ ਸਬਸਿਡੀ ਹੈਗੀ 30,000, 2.5 ਏਕੜ ਦਾ 8,000 ਕਿੱਲੇ ਨਾਲ ਕੀ ਬਣਦਾ? 8,000 ਰੁਪਈਆ ਕਿੱਲਾ ਦਿੰਦੇ ਆ। ਹੁਣ ਆ ਵੱਡੇ ਬਾਗ ਖਰਾਬ ਹੋਈ ਜਾਂਦੇ ਆ, ਇਹਨਾਂ ਵਾਸਤੇ 50-60,000 ਰੁਪਈਆ ਕਿੱਲੇ ਦਾ ਖਰਚਾ ਆਉਂਦਾ ਹੈਗਾ ਸਪਰੇਅ ਕਰਨ ਵਾਸਤੇ। ਕੋਈ ਇਹਨੂੰ 50% ਸਹੂਲਤ ਦੇਣ, ਅੱਗੇ ਦਵਾਈਆਂ ਆਉਣਗੀਆਂ ਸੀ।
ਪਹਿਲਾਂ ਤੁਹਾਡੇ ਪਿੰਡ ਕਹਿੰਦੇ ਸਾਰੇ ਜਮਾਂ ਬਾਗਾਂ ਦਾ ਸੀ, ਹੁਣ ਕਾਫੀ ਬਾਗ ਘਟ ਗਏ ਆ।
ਹਾਂ, ਘਟ ਗਏ, ਘਟਦੇ ਜਾਂਦੇ ਜੀ।
ਕਿਹੜੇ ਬਾਗ ਸੀ ਪਹਿਲਾਂ, ਕਿਹੜੇ ਸੀ?
ਅਮਰੂਦਾਂ ਦੇ ਬਾਗ ਸੀਗੇ ਜੀ, ਅੰਗੂਰ ਸੀਗੇ ਬਹੁਤ ਜ਼ਿਆਦੇ ਜੀ, ਜ਼ਿਆਦਾ ਗਿਣਤੀ 'ਚ। ਉਹ ਅੰਗੂਰ ਵੀ ਐਂ ਖਰਾਬ ਹੋਏ ਆ ਜੀ, ਕੋਈ ਸਹੂਲਤ ਨਹੀਂ ਮਿਲੀ ਸਾਨੂੰ।
ਸਾਡੇ ਦਾ ਸੂਆ 2 ਮਹੀਨੇ ਹੋ ਗਏ ਬੰਦ ਪਏ ਨੂੰ ਜੀ, ਕੱਸੀ ਦਾ ਪਾਣੀ ਨਹੀਂ ਆ ਰਿਹਾ।
ਕੱਸੀ ਦਾ ਪਾਣੀ ਇਹ ਭਾਲਦੇ ਆ, ਸੂਏ ਦਾ ਪਾਣੀ। ਸਾਡੇ ਪਿੰਡ ਦੇ ਪਾਣੀ ਛੁਡਾ ਕੇ ਲਿਆਉਂਦੇ ਆ, ਸ਼ੇਖਪੁਰੇ ਦੇ ਲੋਕ ਆ ਜਾ ਕੇ ਬੰਦ ਕਰ ਦਿੰਦੇ ਆ, ਮਸ਼ੀਨਾਂ ਹੀ ਪੱਟ ਲਿਆਉਂਦੇ ਆ ਉੱਥੋਂ। ਉਹ ਫੱਟਾ ਛੱਡ ਦਿੰਦੇ ਆ ਸੂਏ ਦਾ ਤੇ ਸੂਆ ਬੰਦ ਕਰਿਆ ਹੁੰਦੇ ਆ।
ਮੋਟਰਾਂ ਦੇ ਕਨੈਕਸ਼ਨ ਵੀ ਬਾਗ ਵਾਸਤੇ ਦੇਣੇ ਚਾਹੀਦੇ।
ਨਾ ਸਾਨੂੰ ਮੋਟਰਾਂ ਦੇ ਕਨੈਕਸ਼ਨ।
ਮੋਟਰਾਂ ਦੇ ਕਨੈਕਸ਼ਨ ਖਾਸ ਕਰਕੇ ਬਾਗਬਾਨਾਂ ਵਾਲੇ ਕਿਸਾਨਾਂ ਨੂੰ ਦੇਣੇ ਚਾਹੀਦੇ ਆ।
ਪਹਿਲਾਂ ਬਾਗਾਂ ਨੂੰ ਸਪੈਸ਼ਲ ਪਾਣੀ ਲੱਗਿਆ ਹੁੰਦਾ ਸੀ, ਐਕਸਟਰਾ ਮਿਲਦਾ ਸੀ ਪਾਣੀ, ਉਹ ਮਿਲਦਾ ਨਹੀਂ?
ਨਾ, ਹੁਣ ਕੋਈ ਮਿਲਦਾ ਨਹੀਂ। ਛੋਟੀਆਂ ਮੋਟਰਾਂ ਦੇ ਦੇਣ 2.5 ਏਕੜ ਵਾਲਿਆਂ ਨੂੰ ਜੀ।
ਮੁਸ਼ਕਲਾਂ ਕਾਫੀ ਆਉਂਦੀਆਂ, ਸਰਕਾਰ ਇਕੱਲੇ ਦਾਅਵੇ ਕਰਦੀ ਨੇ।
ਹਾਂ, ਦਾਅਵੇ ਹੈ ਜੀ। ਹੁਣ ਕੋਲਡ ਸਟੋਰ ਦੇ ਦੇਣ ਕੋਈ ਪੈਕਿੰਗ ਵਾਸਤੇ, ਕੋਈ ਆਹ ਫੂਡ ਪ੍ਰੋਸੈਸਿੰਗ ਵਾਸਤੇ ਦੇ ਦੇਣ। ਹੁਣ ਬਠਿੰਡੇ ਪਈ ਆ ਜੀ ਮਸ਼ੀਨ ਯੂਨੀਵਰਸਿਟੀ 'ਚ, ਕਰੋੜ ਦੀ ਆ, ਪਤਾ ਨਹੀਂ 1.25 ਕਰੋੜ ਦੀ ਆ। 8-10 ਸਾਲ ਹੋ ਗਏ, ਕੱਲੀ ਕਾਗਜ਼ਾਂ 'ਚ ਊਂ ਪਈ ਹੈਗੀ। ਟ੍ਰੇਨਿੰਗਾਂ ਦੇਈ ਜਾਂਦੇ ਆ, ਉਹ ਤੇ ਦਾਅਵੇ ਹੋਈ ਜਾਂਦੇ ਨੇ ਤੇ ਉਹਦਾ ਕੋਈ ਫਾਇਦਾ ਸਾਨੂੰ ਹੈ ਨਹੀਂ।
ਬਿਲਕੁਲ, ਇਹ ਸਨ ਕਿਸਾਨ ਜਿਹੜੇ ਦੱਸਦੇ ਨੇ ਕਿ ਸਰਕਾਰਾਂ ਦਾਅਵੇ ਜ਼ਰੂਰ ਕਰਦੀਆਂ ਨੇ ਕਿ ਰਵਾਇਤੀ ਫਸਲਾਂ ਛੱਡ ਦਿਓ, ਬਾਗਬਾਨੀ ਲਾਓ, ਪਰ ਉਹ ਕਿਸਾਨਾਂ ਨੂੰ ਆ ਜਿਹੜੀਆਂ ਪੂਰੀਆਂ ਸਹੂਲਤਾਂ ਨਹੀਂ ਮਿਲਦੀਆਂ, ਜਿਸ ਕਰਕੇ ਕਿਸਾਨ ਕਿਤੇ ਨਾ ਕਿਤੇ ਪਰੇਸ਼ਾਨੀ 'ਚ ਰਹਿੰਦੇ ਨੇ। ਇਸ ਕਰਕੇ ਇਹਨਾਂ ਦੇ ਪਿੰਡਾਂ ਨੇ ਪਹਿਲਾਂ ਵੱਡੀ ਤਾਦਾਦ ਵਿੱਚ ਬਾਗ ਸੀ, ਬਾਗ ਪੁੱਟ ਕੇ ਵਾਪਸ ਰਵਾਇਤੀ ਫਸਲਾਂ ਦਾ ਰੁਖ ਕੀਤਾ। ਜੇਕਰ ਸਰਕਾਰ ਇਹਨਾਂ ਦੀ ਮਦਦ ਕਰੇ ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਦੋਵੇਂ ਪਿੰਡਾਂ ਵਿੱਚ ਕਿ ਆਸ-ਪਾਸ ਦੇ ਹੋਰ ਪਿੰਡਾਂ ਵਿੱਚ ਵੀ ਆ ਜਿਹੜੇ ਬਾਗ ਹੋਰ ਵੱਧ ਸਕਦੇ ਨੇ। Manish Garg, PTC news, Bathinda.